ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ, ਉਦਾਸੀਨ ਡੇਰਾ ਪਿੰਡ ਮਲਕਾਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਖੜ੍ਹੇ ਹਾਂ। ਇੱਥੇ ਸ਼੍ਰੀਮਾਨ 108 ਮਹੰਤ ਬਾਬਾ ਲਾਭਦਾਸ ਜੀ ਬੋਰੀ ਵਾਲਿਆਂ ਦੀ 34ਵੀਂ ਵਰਸੀ ਤੇ ਸ਼੍ਰੀਮਾਨ 108 ਸੰਤ ਬਾਬਾ ਪ੍ਰੀਤਮ ਦਾਸ ਜੀ ਦੀ ਤੀਜੀ ਵਰਸੀ ਗੱਦੀ ਅਸੀਨ ਮਹੰਤ ਬਾਬਾ ਭਰਪੂਰ ਦਾਸ ਜੀ ਦੀ ਰਹਿਨੁਮਾਈ ਹੇਠ ਬੜੀ ਸ਼ਰਧਾ ਦੇ ਨਾਲ ਮਨਾਈ ਗਈ। ਇਸ ਮੌਕੇ ਮਹੰਤ ਆਕਾਸ਼ ਮੁਨੀ ਜੀ ਡੇਰਾ ਮੱਲਾ ਟਿੱਬਾ, ਸੰਤ ਦਮੋਦਰ ਦਾਸ ਜੀ ਡੇਰਾ ਮੱਲਾ ਟਿੱਬਾ, ਸ਼੍ਰੀ ਮਹੰਤ ਭਗਵਾਨ ਦਾਸ ਜੀ ਡੇਰਾ ਆਨੰਦਪੁਰ ਕੇਸੋਂ, ਮਹੰਤ ਦਿਆਲ ਦਾਸ ਜੀ ਡੇਰਾ ਕਾਠਗੜ੍ਹ ਰੋਪੜ ਤੇ ਮਹੰਤ ਬੇਅੰਤ ਦਾਸ ਜੀ ਡੇਰਾ ਬਦੋਸ਼ੀ ਕਲਾਂ ਵਾਲਿਆਂ ਨੇ ਵੀ ਹਾਜ਼ਰੀ ਭਰੀ। ਇੱਥੇ ਨਾਲ ਹੀ ਸਮੂਹ ਸੰਗਤ ਤੇ ਗ੍ਰਾਮ ਪੰਚਾਇਤ ਪਿੰਡ ਮਲਕਾਣਾ ਦੇ ਸਹਿਯੋਗ ਦੇ ਨਾਲ ਇੱਕ ਖੂਨਦਾਨ ਕੈਂਪ ਵੀ ਰੱਖਿਆ ਗਿਆ, ਜਿਸ ਦਾ ਉਦਘਾਟਨ ਮਹੰਤ ਬਾਬਾ ਭਰਪੂਰ ਦਾਸ ਜੀ ਨੇ ਕੀਤਾ। ਜਿੱਥੇ ਦੂਰ ਦੁਰਾਡੇ ਤੋਂ ਆਈਆਂ ਸੰਗਤਾਂ ਨੇ ਖੂਨਦਾਨ ਕੀਤਾ, ਉੱਥੇ ਇਲਾਕੇ ਦੀਆਂ ਨੇੜੇ ਦੀਆਂ ਸੰਗਤਾਂ ਨੇ, ਨੌਜਵਾਨਾਂ ਨੇ ਤੇ ਕਲੱਬਾਂ ਨੇ ਖੂਨਦਾਨ ਕਰਕੇ ਵੱਡਾ ਯੋਗਦਾਨ ਪਾਇਆ। ਦੂਜੇ ਪਾਸੇ ਆਏ ਹੋਏ ਮਹੰਤ ਸਾਧੂਆਂ ਦਾ ਸਵਾਗਤ ਹੈ ਜਿਹੜਾ ਉਹ ਇੱਕ ਵੱਖਰੇ ਤਰੀਕੇ ਦੇ ਨਾਲ ਕੀਤਾ ਗਿਆ ਤੇ ਬੜੀ ਦੂਰ ਦੁਰਾਡੇ ਤੋਂ ਵੱਡੀ ਗਿਣਤੀ ਦੇ ਵਿੱਚ ਸਾਧੂ ਮਹੰਤ ਇਸ ਵਰਸੀ ਮੌਕੇ ਪੁੱਜੇ। ਦੂਜੇ ਪਾਸੇ ਸੰਗਤਾਂ ਨੇ ਵੀ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ ਹੈ ਤੇ ਨਾਲ ਹੀ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾਦਾਰਾਂ ਵੱਲੋਂ ਵੀ ਸੇਵਾ ਕੀਤੀ ਗਈ ਹੈ। ਸੋ ਆਓ ਇਸ ਪ੍ਰੋਗਰਾਮ ਦੀ ਮਾਰਦੇ ਹਾਂ ਝਾਤ। ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਫੋਲੋ ਸਬਸਕ੍ਰਾਈਬਰ ਨਹੀਂ ਕਰਿਆ, ਉਹ ਜ਼ਰੂਰ ਕਰੋ ਜੀ।
ਸਾਧੂ ਕਹਿੰਦੇ ਹੁੰਦੇ ਨੇ, ਕਿਸੇ ਕਵੀ ਨੇ ਲਿਖਿਆ ਕਿ ਫਿਕਰ ਸਾਰੇ ਸੰਸਾਰ ਨੂੰ ਖਾਈ ਜਾਂਦਾ, ਫਿਕਰ ਸਾਰੇ ਸੰਸਾਰ ਨੂੰ ਖਾਈ ਜਾਂਦਾ, ਤੇ ਫੱਕਰ ਉਹ ਜੋ ਫਿਕਰ ਨੂੰ ਖਾ ਜਾਵੇ। ਫੇਰ ਸੁਣਿਓ, ਫਿਕਰ ਸਾਰੇ ਸੰਸਾਰ ਨੂੰ ਖਾਈ ਜਾਂਦਾ, ਤੇ ਫੱਕੜ ਉਹ ਜੋ ਫਿਕਰ ਨੂੰ ਖਾ ਜਾਵੇ। ਤੇ ਸਤਿਗੁਰਾਂ ਨੇ ਕਿਹਾ ਕਿ ਸਾਧੂ ਕੈਸੇ ਨੇ ਜੀ? ਹੁਣ ਅੱਜ ਮਹਿਲ ਬਣੇ ਹੋਏ ਨੇ, ਮੱਲੇ ਟਿੱਬੇ ਮਹਿਲ ਬਣੇ ਹੋਏ ਨੇ, ਰੜੇ ਵਾਲੇ ਮਹਿਲ ਬਣੇ ਹੋਏ ਨੇ, ਤੇ ਸੋਚੋ ਜਦੋਂ ਬਾਬਾ ਲਾਭ ਦਾਸ ਬੋਰੀ ਵਾਲੇ ਹੁੰਦੇ ਸੀ, ਬੋਰੀ ਵਿਛਾ ਕੇ ਬਹਿ ਜਾਣਾ, ਟਿੱਬਿਆਂ ਤੇ ਬਹਿ ਜਾਣਾ, ਕੱਚੇ ਕੋਠਿਆਂ ਵਿੱਚ ਬਹਿ ਜਾਣਾ, ਤੇ ਅਵਸਥਾ ਕੀ ਹੈ ਜੀ ਉਹਨਾਂ ਦੀ? ਉਹਨਾਂ ਦੀ ਅਵਸਥਾ ਨੂੰ ਸਤਿਗੁਰ ਕਹਿੰਦੇ ਨੇ ਅਚਿੰਤ ਅਵਸਥਾ। ਅਚਿੰਤ ਅਵਸਥਾ। ਅਚਿੰਤ ਸੋਏ, ਪਹਿਲੀ ਅਵਸਥਾ ਸੌਂਦੇ ਨੇ ਤੇ ਚਿੰਤਾ ਰਹਿਤ ਹੋ ਕੇ ਸੌਂਦੇ ਨੇ। ਉਹਨਾਂ ਦੀ ਜ਼ਿੰਦਗੀ ਵਿੱਚ ਚਿੰਤਾ ਨਹੀਂ ਹੈ। ਸੌਣ ਲੱਗੇ ਕਿਸੇ ਗੱਲ ਦੀ ਚਿੰਤਾ ਹੈ ਜੀ? ਸੌਣ ਲੱਗਿਆ ਉੱਠਣ ਦੀ ਵੀ ਚਿੰਤਾ। ਆਪਾਂ ਤਾਂ ਅਲਾਰਮ ਲਾ ਕੇ ਸੌਂਦੇ ਆ, ਫਿਰ ਵੀ ਨਹੀਂ ਉੱਠਣਾ ਜਾਂਦਾ। ਸੌਣ ਲੱਗੇ, ਸੌਣ ਲੱਗੇ ਕਿਸੇ ਗੱਲ ਦੀ ਕੋਈ ਚਿੰਤਾ ਨਹੀਂ ਹੈ। ਫਿਰ ਜਦੋਂ ਜਾਗ ਪਏ, ਸਵੇਰੇ ਉੱਠ ਗਏ, ਤੇ ਸਵੇਰੇ ਉੱਠਣ ਤੋਂ ਬਾਅਦ ਵੀ ਕੋਈ ਚਿੰਤਾ ਹੈ ਜੀ?
ਸਭ ਦੁਖ ਜਾਏ, ਗੁਰੂ ਤੇਗ ਬਹਾਦਰ ਸਿਮਰਿਐ। ਘੰਟ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰਾਂ ਦਾ ਧਿਆਨ ਧਰ ਸਰਬ ਸੰਗਤ ਨੇ ਬੋਲਣਾ।
ਵਾਹਿਗੁਰੂ, ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿਤ ਸੇ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਤੇਰਾ ਭਾਣਾ ਮਿੱਠਾ ਮਿੱਠਾ ਕਰਕੇ ਮੰਨਿਆ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਸਰਬ ਸੰਗਤ ਨੇ ਬੋਲਣਾ।
ਵਾਹਿਗੁਰੂ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰੂ ਧਾਮਾਂ ਜੀ ਦਾ ਧਿਆਨ ਧਰ। ਬਾਬਾ ਲਖਮੀ ਚੰਦ, ਬਾਬਾ ਸ੍ਰੀ ਚੰਦ ਜਥੇ ਦੇ, ਸ੍ਰੀ ਗੁਰੂ ਨਾਨਕ ਨਿਰਵਾਣ ਦੇਵ ਜੀ ਦੇ ਸਰਬੱਤਰ ਪਰਿਵਾਰ ਦੇ ਪਵਿੱਤਰ ਚਰਨੋਂ ਕਮਲੋਂ ਕਾ ਧਿਆਨ ਧਰ ਸਰਬ ਸੰਗਤ ਨੇ ਬੋਲਣਾ।
ਵਾਹਿਗੁਰੂ।
ਬਾਬਾ ਸਰਬ ਸੰਗਤ ਨੇ ਬੋਲਣਾ।
ਵਾਹਿਗੁਰੂ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ।
ਅੱਜ ਉਦਾਸੀਨ ਡੇਰਾ ਪਿੰਡ ਮਲਕਾਣਾ ਵਿਖੇ ਸੰਤਾਂ ਦੀ ਬਰਸੀ ਮੌਕੇ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਖੂਨਦਾਨ ਕੈਂਪ 'ਚ ਜੋ ਟੀਮ ਬਠਿੰਡਾ ਤੋਂ ਆਈ ਸੀ, ਉਹ team Shri Guru Gobind Singh charitable blood centre ਅਤੇ ਲੋਕ ਭਲਾਈ ਰਾਮਾ ਮੰਡੀ ਦੇ ਸਹਿਯੋਗ ਨਾਲ ਅਤੇ ਸਮੂਹ ਸੰਗਤ ਅਤੇ ਗ੍ਰਾਮ ਪੰਚਾਇਤ ਪਿੰਡ ਮਲਕਾਣਾ ਦੇ ਸਹਿਯੋਗ ਨਾਲ ਅੱਜ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿੱਥੇ ਨੌਜਵਾਨਾਂ ਨੇ, ਉੱਥੇ ਹੀ ਭੈਣਾਂ ਬੀਬੀਆਂ ਨੇ ਵੀ ਵੱਧ ਚੜ੍ਹ ਕੇ ਖੂਨਦਾਨ ਕਰਕੇ ਹਿੱਸਾ ਪਾਇਆ ਤੇ ਇਸ ਖੂਨ ਦੇ ਕੈਂਪ ਵਿੱਚ 70 ਖੂਨਦਾਨੀਆਂ ਨੇ ਖੂਨਦਾਨ ਕੀਤਾ। ਅਸੀਂ ਲੋਕ ਭਲਾਈ ਸੇਵਾ ਸਮਿਤੀ ਉਦਾਸੀਨ ਡੇਰਾ ਪਿੰਡ ਮਲਕਾਣਾ ਅਤੇ ਗ੍ਰਾਮ ਪੰਚਾਇਤ ਪਿੰਡ ਮਲਕਾਣਾ ਵੱਲੋਂ ਧੰਨਵਾਦ ਕਰਦੇ ਹਾਂ ਆਏ ਹੋਏ ਖੂਨਦਾਨੀਆਂ ਦਾ, ਜਿਨ੍ਹਾਂ ਨੇ ਇਸ ਵਿੱਚ ਜੱਗ ਵਿੱਚ ਆਪਣਾ ਯੋਗਦਾਨ ਪਾਇਆ।
ਅੱਜ ਸ਼੍ਰੀਮਾਨ 108 ਸੰਤ ਬਾਬਾ ਲਾਭਦਾਸ ਜੀ ਬੋਰੀ ਵਾਲੇ ਤੇ ਸੰਤ ਬਾਬਾ ਪ੍ਰੀਤਮ ਦਾਸ ਜੀ ਦੀ ਬਰਸੀ ਨੂੰ ਮੁੱਖ ਰੱਖਦਿਆਂ ਸਮੂਹ ਸਾਧ ਸੰਗਤ ਡੇਰਾ ਮਲਕਾਣਾ ਤੇ ਸੰਤਾਂ ਦੇ ਸਹਿਯੋਗ ਨਾਲ ਤੇ ਗ੍ਰਾਮ ਪੰਚਾਇਤ ਪਿੰਡ ਮਲਕਾਣਾ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਸੰਤਾਂ ਦੇ ਆਸ਼ੀਰਵਾਦ ਤੇ ਪਿੰਡ ਦੀ ਸੰਗਤ ਦੇ ਸਹਿਯੋਗ ਦੇ ਨਾਲ ਗ੍ਰਾਮ ਪੰਚਾਇਤ ਦੇ ਖੂਨਦਾਨੀਆਂ ਨੇ ਆਪਣਾ ਖੂਨਦਾਨ ਦੇ ਕੇ ਆਪਣਾ ਜੀਵਨ ਸਫਲ ਕੀਤਾ।
ਮੇਰੇ ਮਹਾਰਾਜ ਜੀ।
ਹੁਣ ਰਹਿਣਾ ਅੰਧਨਾ ਵੰਦਨਾ ਨਾਨਕ ਦੇ ਨੰਦਨਾ, ਵੰਦਨਾ ਨਾਨਕ ਦੇ ਨੰਦਨਾ, ਸਾਡੀ ਵੰਦਨਾ ਨਾਨਕ ਦੇ ਨੰਦਨਾ।
ਚਰਨਾਂ ਦੇ ਬਣ ਗਏ ਜੋ ਦਾਸ ਜੀ, ਚਰਨਾਂ ਦੇ ਬਣ ਗਏ ਜੋ ਦਾਸ ਜੀ, ਉਹਨਾਂ ਦੇ ਹੋਣ ਕੰਮ ਰਾਸ ਜੀ, ਉਹਨਾਂ ਦੇ ਹੋਣ ਕੰਮ ਰਾਸ ਜੀ।
ਕਰੇ ਕਾਲ ਵੀ ਤੰਗ ਨਾ, ਵੰਦਨਾ ਨਾਨਕ ਦੇ ਨੰਦਨਾ, ਵੰਦਨਾ ਨਾਨਕ ਦੇ ਨੰਦਨਾ, ਸਾਡੀ ਵੰਦਨਾ
ਕਰੇ ਜਗ ਸਾਰਾ।
ਜਿੱਥੇ ਵੀ ਸਤਿਗੁਰੂ ਜੀ, ਜਿੱਥੇ ਵੀ ਸਤਿਗੁਰੂ ਜੀ ਆਪਣੇ ਚਰਨ ਮੁਬਾਰਕ ਪਾ ਗਏ, ਅੱਜ ਮੇਲੇ ਭਰਦੇ ਨੇ, ਮੰਗਲ ਜੰਗਲ ਦੇ ਵਿੱਚ ਲਾ ਗਏ। ਅੱਜ ਮੇਲੇ ਭਰਦੇ ਨੇ, ਮੇਲੇ ਜੰਗਲ ਦੇ ਵਿੱਚ ਲਾ ਗਏ।
ਨਾ ਰਮਜ ਸਮਝ ਆਉਂਦੀ, ਨਾ ਰਮਜ ਸਮਝ ਆਉਂਦੀ, ਜਿੱਥੇ ਸਾਧੂ ਕਰਨ ਇਸ਼ਾਰਾ। ਸਵਾਮੀ ਲਾਭ ਦਾਸ ਜੀਓ, ਤੁਹਾਨੂੰ ਯਾਦ ਕਰੇ ਜਗ ਸਾਰਾ। ਸਵਾਮੀ ਲਾਭ ਦਾਸ ਜੀਓ, ਤੁਹਾਨੂੰ ਯਾਦ ਕਰੇ ਜਗ ਸਾਰਾ।
ਦੁੱਖ ਕੱਟੇ ਦੁਨੀਆ ਦੇ, ਦੁੱਖ ਕੱਟੇ ਦੁਖੀਆਂ ਦੇ, ਜੀਨੇ ਆ ਕੇ ਅਰਜ ਸੁਣਾਈ, ਜੋ ਰੁਲਦੇ ਫਿਰਦੇ ਸੀ, ਗੁੱਡੀ ਅੰਬਰ ਤੱਕ ਚੜਾਈ।
ਕਾਰਜ ਸੰਤਾਂ ਦੇ, ਸੰਤਾਂ ਦੇ, ਆਪ ਕਰਾਵਣ ਆਇਆ। ਕਾਰਜ ਸੰਤਾਂ ਦੇ, ਸੰਤਾਂ ਦੇ, ਆਪ ਕਰਾਵਣ ਆਇਆ ਕਾਰਜ ਸੰਤਾਂ ਦੇ।
ਗਊਆਂ ਨੂੰ ਮੋੜੇ ਲਾਉਂਦੇ ਨੇ, ਖੁਦ ਬੈਠੇ ਭਾਂਤ ਪਰਾਉਂਦੇ ਨੇ।
ਗਊਆਂ ਨੂੰ ਮੋੜੇ ਲਾਉਂਦੇ ਨੇ, ਖੁਦ ਬੈਠੇ ਭਾਂਤ ਪਰਾਉਂਦੇ ਨੇ।
ਚੱਲਣ ਭੰਡਾਰੇ ਜੀ, ਚੱਲਣ ਭੰਡਾਰੇ ਜੀ, ਖੁਦ ਕਬੀਰ ਸਾਹਿਬ ਅਖਵਾਇਆ। ਕਾਰਜ ਸੰਤਾਂ ਦੇ,
ਸੰਤਾਂ ਦੇ, ਆਪ ਕਰਾਵਣ ਆਇਆ। ਕਾਰਜ ਸੰਤਾਂ ਦੇ, ਸੰਤਾਂ ਦੇ, ਆਪ ਕਰਾਵਣ ਆਇਆ ਕਾਰਜ ਸੰਤਾਂ ਦੇ।
ਜਿਨ੍ਹਾਂ ਜਗਤ ਸਰਾਂ ਮੁਸਾਫਰਾਂ ਦੀ, ਦਿਨ ਕੱਟ ਕੇ ਭਲੇ ਤੇ ਬੁਰੇ ਜਾਂਦੇ।
ਰੱਬ ਨਾਲੋਂ ਲਿਵ ਤੋੜਤੀ, ਐਸਾ ਮਾਇਆ ਨੇ ਅਮਰ ਵਰਤਾਇਆ। ਰੱਬ ਨਾਲੋਂ ਲਿਵ ਤੋੜਤੀ।